ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਬਰੀਫ ਕਰ ਦਿਓ, ਕਾਹਦੇ ਵਾਸਤੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਅੱਗੇ ਨੂੰ
ਦੇਖੋ, ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਪੱਤਰਕਾਰ ਦੋਸਤੋ, ਸਾਡੇ ਇੱਕ ਨਿਮਾਣੇ ਜਿਹੇ ਸੱਦੇ ਤੇ ਤੁਸੀਂ ਸਾਰੇ ਜਾਣੇ ਸਾਡੀ ਗੱਲ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਇੱਥੇ ਪਹੁੰਚੇ ਹੋ। ਇਸ ਲਈ ਤੁਹਾਡਾ ਪੂਰੇ ਦੇ ਪੂਰੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਔਰ ਕਿਸਾਨ ਜਮਾਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ, ਤੁਸੀਂ ਸਾਡੀ ਗੱਲ ਅੱਗੇ ਲੈ ਕੇ ਜਾ ਰਹੇ ਹੋ। ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਰਨ ਲੱਗੇ ਹਾਂ, ਇਹਦੀ ਮੇਨ ਵਜ੍ਹਾ ਇਹ ਹੈ ਕਿ ਦੇਖੋ, ਜਿਸ ਤਰੀਕੇ ਦੇ ਨਾਲ ਸਰਕਾਰਾਂ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਉਹ ਰਾਜਾਂ ਦੀਆਂ ਸਰਕਾਰਾਂ ਹੋਣ, ਲੋਕਾਂ ਦੇ ਉੱਪਰ ਹਮਲਾਵਰ ਨੇ। ਕਿਸਾਨਾਂ ਦੇ ਕੋਲੋਂ ਜ਼ਬਰਦਸਤੀ ਹਰ ਹੀਲੇ ਜ਼ਮੀਨਾਂ ਖੋਹ ਕੇ ਕਾਰਪੋਰੇਟਸ ਦੇ ਹਵਾਲੇ ਕਰਕੇ ਔਰ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣ ਦੀਆਂ ਸਾਜ਼ਿਸ਼ਾਂ ਰਚਣ ਦੇ ਤਹਿਤ ਪਿੱਛੇ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਈ। ਉਹਦੇ ਤੇ ਲੋਕਾਂ ਨੇ ਤਕੜੇ ਹੋ ਕੇ ਫਾਈਟ ਕੀਤਾ, ਪਿੱਛੇ ਮੋੜ ਲਈ। ਲੇਕਿਨ ਅੱਜ ਸਾਡੀ ਸਟੇਟ ਦੀ ਗਵਰਨਮੈਂਟ ਉਹਦੇ ਨਾਲੋਂ ਵੀ ਖਤਰਨਾਕ ਲੈਂਡ ਪੂਲਿੰਗ ਲੈ ਕੇ ਆ ਗਈ ਕਿ ਲੋਕਾਂ ਨੂੰ ਜ਼ਮੀਨ ਦਾ ਪੈਸਾ ਵੀ ਕੋਈ ਨਹੀਂ ਦੇਣਾ ਔਰ ਫ੍ਰੀ ਆਫ ਕਾਸਟ ਜ਼ਮੀਨ ਲੈ ਲੈਣੀ ਹੈ। ਔਰ ਇਹਦੇ 'ਚ ਚਿੰਤਾਵਾਂ ਬਹੁਤ ਵੱਡੀਆਂ ਇਹ ਨੇ ਕਿ ਜੇਕਰ ਇਹ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਸਫਲ ਹੁੰਦੀ ਹੈ ਤਾਂ ਸਵਾਲ ਸਭ ਤੋਂ ਵੱਡਾ ਹੈ ਕਿ ਘੱਟੋ ਘੱਟ ਜਿਹੜੇ ਪੈਂਹਠ ਹਜ਼ਾਰ ਏਕੜ ਜ਼ਮੀਨ ਜਾਣੀ ਹੈ ਤੇ ਪੰਜਾਹ ਹਜ਼ਾਰ ਪਰਿਵਾਰ ਜਿਹੜੇ ਡਾਇਰੈਕਟ ਇਨਡਾਇਰੈਕਟ ਢੰਗ ਦੇ ਨਾਲ ਬੇਰੁਜ਼ਗਾਰ ਹੋਣੇ ਨੇ, ਇੱਕ ਸੌ ਬਾਹਠ ਤਰੇਹਠ ਪਿੰਡ ਉਜੜਨੇ ਨੇ। ਜੇ ਇੱਕ ਸੌ ਬਾਹਠ ਤਰੇਹਠ ਪਿੰਡ ਉਜੜਨੇ ਆ ਤਾਂ ਇਹਦਾ ਮਤਲਬ ਇਹ ਹੈ ਕਿ ਇਕੱਲੀ ਕਿਸਾਨੀ ਦਾ ਇਸ਼ੂ ਨਹੀਂ ਰਿਹਾ। ਖੇਤੀ ਦੇ ਵਿੱਚੋਂ ਜਿਨ੍ਹਾਂ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ, ਇਹ ਉਹਨਾਂ ਦਾ ਇਸ਼ੂ ਵੀ ਹੈ। ਔਰ ਪੈਂਹਠ ਹਜ਼ਾਰ ਏਕੜ ਦੇ ਵਿੱਚੋਂ ਜਿਹੜਾ ਅਨਾਜ ਪੈਦਾ ਹੋਣਾ ਸੀ, ਜਿਹੜੀਆਂ ਸਬਜ਼ੀਆਂ ਜਿੱਥੋਂ ਪੈਦਾ ਹੋਣੀਆਂ ਸੀ, ਉਹਨਾਂ ਦੀ ਪ੍ਰੋਡਕਸ਼ਨ ਘਟਣੀ ਹੈ ਤੇ ਹਰ ਵਿਅਕਤੀ ਦੀ ਜੇਬ ਤੇ ਵੀ ਬੋਝ ਪੈਣਾ ਹੈ। ਇਹ ਛੋਟਾ ਜਿਹਾ ਇਸ਼ੂ ਨਹੀਂ ਹੈ, ਇਹ ਸਾਡੇ ਸਾਰਿਆਂ ਦਾ ਸਾਂਝਾ ਇਸ਼ੂ ਹੈ। ਇਸੇ ਤਰੀਕੇ ਦੇ ਨਾਲ ਭਾਰਤ ਸਰਕਾਰ ਜਿਸ ਤਰ੍ਹਾਂ ਲਗਾਤਾਰ ਡੋਨਾਲਡ ਟਰੰਪ ਸਾਡੇ ਤੇ ਦਬਾਅ ਬਣਾ ਰਿਹਾ ਹੈ ਕਿ ਅਸੀਂ ਟੈਕਸ ਵਧਾ ਦਿਆਂਗੇ, ਅਸੀਂ ਹੋਰ ਟੈਕਸ ਲਾਵਾਂਗੇ, ਔਰ ਸਾਡੀ ਸਰਕਾਰ ਬੇਸ਼ੱਕ ਹਜੇ ਸਟੈਂਡ ਆਪਦਾ ਰੱਖੀ ਬੈਠੀ ਹੈ, ਪਰ ਸਾਨੂੰ ਇਹ ਵੀ ਲੱਗਦਾ ਹੈ ਕਿ ਜਿਹੋ ਜਿਹਾ ਸਾਡੀ ਸਰਕਾਰ ਦਾ ਪਿੱਛੇ ਵਤੀਰਾ ਹੈ, ਕਿਸਾਨਾਂ ਪ੍ਰਤੀ ਕਿਸੇ ਦੀ ਸੁਹਿਰਦਤਾ ਨਹੀਂ, ਔਰ ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਉਹ ਸਾਡੇ ਕਿਸਾਨਾਂ ਲਈ ਇਕੱਲਿਆਂ ਲਈ ਨਹੀਂ, ਉਹ ਆਮ ਲੋਕਾਂ ਲਈ ਵੀ ਉਨਾ ਹੀ ਘਾਤਕ ਹੈ, ਕਿਉਂਕਿ ਉਹਦੇ ਵਿੱਚ ਜਿਹੜਾ ਮੱਕਾ ਤੇ ਸੋਇਆਬੀਨ ਆਉਣਾ ਹੈ ਉਹ ਜੈਨੇਟਿਕ ਮੋਡੀਫਾਈਡ ਆਉਣਾ ਹੈ, ਉਹ ਹਰ ਇੱਕ ਵਿਅਕਤੀ ਲਈ ਬੜਾ ਖਤਰਨਾਕ ਹੈ। ਸੋ ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਪਿੱਛੇ ਤੁਸੀਂ ਦੇਖਿਆ, ਪਿਛਲਾ ਆਪਾਂ ਸਮਾਂ ਲੰਘਾਇਆ ਝੋਨੇ ਦਾ ਸੀਜ਼ਨ, ਕਿਸਾਨ ਰੱਜ ਕੇ ਲੁੱਟਿਆ ਗਿਆ। ਝੋਨਾ ਖਰੀਦਣ ਦੀ ਜਿਹੜੀ ਨਮੀ ਦੀ ਦਰ ਸੀ, ਸੀਮਾ ਸੀ ਜਿਹੜੀ, ਉਹ ਸਤਾਰਾਂ ਮੋਇਸਚਰ ਤੇ ਝੋਨਾ ਖਰੀਦਿਆ ਜਾਂਦਾ ਸੀ, ਲੇਕਿਨ ਕਿਸਾਨਾਂ ਦਾ ਗਿਆਰਾਂ ਗਿਆਰਾਂ ਮੋਇਸਚਰ ਤੇ ਝੋਨਾ ਚਲਿਆ ਗਿਆ, ਫਿਰ ਵੀ ਕਿਸਾਨ ਰੱਜ ਕੇ ਲੁੱਟਿਆ ਗਿਆ ਔਰ ਉਹਨਾਂ ਨੂੰ ਵੱਡੀਆਂ ਕੱਟ ਲਵਾਉਣੇ ਪਏ ਨੇ। ਔਰ ਬਿਲਕੁਲ ਪਿਛਲੇ ਪਿਛਲੀ ਵਾਰੀ ਦੀ ਤਰ੍ਹਾਂ ਐਤਕੀ ਵੀ ਸਾਨੂੰ ਜਿਹੜਾ ਕਿਸਾਨ ਦਾ ਝੋਨੇ ਦਾ ਮਾਮਲਾ ਹੈ ਉਹ ਉਨਾ ਹੀ ਖਤਰਨਾਕ ਨਜ਼ਰ ਆ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਹੀ ਮੰਤਰੀਆਂ ਦੀ ਜਿਹੜੇ ਕੈਬਨਿਟ ਮਿਨਿਸਟਰ ਨੇ ਉਹਨਾਂ ਨੇ ਪ੍ਰੈਸ ਦੇ ਸਾਹਮਣੇ ਆ ਕੇ ਕਹਿਤਾ ਕਿ ਵੀ ਸਾਡੇ ਹੱਥ ਖੜੇ ਹੈ, ਕੇਂਦਰ ਜੇ ਅੱਗੋਂ ਸਾਨੂੰ ਜਗ੍ਹਾ ਪ੍ਰੋਵਾਈਡ ਨਹੀਂ ਕਰਵਾਉਂਦੀ, ਸਮਾਂ ਪਹਿਲਾਂ ਵਾਲਾ ਚੌਲ ਨਹੀਂ ਚੱਕਦੀ, ਤਾਂ ਅਸੀਂ ਝੋਨੇ ਲਈ ਕੀ ਕਰਾਂਗੇ, ਅਸੀਂ ਕੁਝ ਨਹੀਂ ਕਰ ਸਕਦੇ। ਸਭ ਤੋਂ ਮਾੜੀ ਗੱਲ ਤਾਂ ਇਹ ਹੈ ਕਿ ਸਾਡੀ ਸਰਕਾਰ ਵੱਲੋਂ ਇਹ ਕਹਿਣਾ ਕਿ ਅਸੀਂ ਕੁਝ ਨਹੀਂ ਕਰ ਸਕਦੇ। ਭਾਈ ਜੇ ਤੁਸੀਂ ਕੁਝ ਨਹੀਂ ਕਰ ਸਕਦੇ, ਅਜਿਹੀਆਂ ਪਰਿਸਥਿਤੀਆਂ ਦੇ ਨਾਲ ਨਜਿੱਠਣ ਦੀ ਤੁਹਾਡੇ ਵਿੱਚ ਕਪੈਸਿਟੀ ਨਹੀਂ ਹੈ, ਤਾਂ ਫਿਰ ਤੁਸੀਂ ਐਡੀ ਵੱਡੀ ਜ਼ਿੰਮੇਵਾਰੀ ਚੱਕਣੀ ਨਹੀਂ ਸੀ ਜਿਹੜੀ ਤੁਸੀਂ ਚੱਕ ਲਈ। ਪਿਛਲੇ ਸਾਲ ਵੀ ਕਿਸਾਨ ਰੱਜ ਕੇ ਰੁਲਿਆ, ਰੱਜ ਕੇ ਖਰਾਬ ਕੀਤਾ ਔਰ ਬਰਬਾਦ ਕਰਕੇ ਰੱਖਤਾ, ਤੇ ਇਸ ਵਾਰੀ ਫੇਰ ਉਹੀ ਤਿਆਰੀ ਦੁਬਾਰਾ ਫੇਰ ਹੋ ਰਹੀ ਹੈ। ਇਹ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ। ਇਹਨਾਂ ਸਾਰੇ ਹਾਲਾਤਾਂ ਨੂੰ ਵੇਖ ਕੇ ਅਸੀਂ ਸਮਝਦੇ ਹਾਂ ਕਿ ਇਹ ਲੜਾਈ ਕੇਵਲ ਕਿਸਾਨ ਦੀ ਨਹੀਂ ਰਹੀ, ਇਹ ਹਰ ਵਰਗ ਦੀ ਲੜਾਈ ਬਣ ਗਈ ਹੈ। ਤੋ ਜਿੰਨੇ ਵੀ ਕਮਿਊਨਿਟੀਆਂ ਦੇ ਲੋਕ ਨੇ, ਜਿੰਨੀਆਂ ਵੀ ਯੂਨੀਅਨਸ ਨੇ, ਚਾਹੇ ਉਹ ਵਪਾਰ ਮੰਡਲ ਹੈ, ਚਾਹੇ ਉਹ ਸਟੂਡੈਂਟਾਂ ਦੀ ਯੂਨੀਅਨ ਹੈ, ਚਾਹੇ ਮਜ਼ਦੂਰਾਂ ਦੀ ਯੂਨੀਅਨ ਹੈ, ਚਾਹੇ ਰਿਕਸ਼ਾ ਚਾਲਕਾਂ ਦੀ ਯੂਨੀਅਨ ਹੈ, ਜੋ ਵੀ ਯੂਨੀਅਨਸ ਨੇ, ਕਿਸਾਨਾਂ ਦੀਆਂ ਯੂਨੀਅਨਾਂ, ਸਭ ਨੂੰ ਸਾਡੀ ਅਪੀਲ ਹੈ ਹੱਥ ਜੋੜ ਕੇ ਕਿ ਭਾਈ ਹੁਣ ਇਹ ਲੜਾਈ ਹੈ ਜਿਹੜੀ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਇਕੱਠੇ ਹੋ ਕੇ ਲੜਨੀ ਪੈਣੀ ਤੇ ਏਕਤਾ ਦੀ ਲੋੜ ਹੈ। ਆਓ ਏਕਤਾ ਕਰਕੇ ਇਸ ਲੜਾਈ ਨੂੰ ਅੱਗੇ ਤੋਰੀਏ। ਜਿਵੇਂ ਇਹਦੇ ਲਈ ਅਸੀਂ ਆ ਲੁਧਿਆਣਾ ਦੇ ਅੰਦਰ ਜਿੱਥੇ ਆਪਾਂ ਅੱਜ ਬੈਠੇ ਹਾਂ, ਲੁਧਿਆਣਾ ਦਾ ਪਿੰਡ ਜੋਧਾਂ, ਜਿਹਦੇ ਵਿੱਚ ਸੱਤ ਤਰੀਕ ਨੂੰ, ਸੱਤ ਅਗਸਤ ਨੂੰ ਇਸ ਲੈਂਡ ਪੂਲਿੰਗ ਦੇ ਖਿਲਾਫ ਲੱਖਾਂ ਲੋਕਾਂ ਦਾ ਇਕੱਠ ਕਰਕੇ ਭਗਵੰਤ ਮਾਨ ਸਰਕਾਰ ਦੀ ਉਸ ਜਿਹੜੇ ਝੂਠੇ ਦਾਅਵੇ ਕੀਤੇ ਜਾ ਰਹੇ ਨੇ ਕਿ ਲੋਕ ਮੇਰੇ ਨਾਲ ਨੇ, ਕਿਸਾਨ ਮੈਨੂੰ ਜ਼ਮੀਨ ਦੇ ਰਹੇ ਨੇ, ਮੇਰੇ ਹੱਕ 'ਚ ਲੋਕ ਭੁਗਤ ਰਹੇ ਨੇ, ਉਹ ਸਾਰੇ ਦੇ ਸਾਰੇ ਦਾਅਵੇ ਖੋਖਲੇ ਸਾਬਤ ਕਰਾਂਗੇ, ਲੋਕਾਂ ਦਾ ਇਕੱਠ ਦੱਸੇਗਾ। ਸੋ ਉਹ ਇਕੱਠ ਕਰਨ ਜਾ ਰਹੇ ਹਾਂ। ਉਦੋਂ ਬਾਅਦ ਸੋਲਾਂ ਅਗਸਤ ਨੂੰ ਮਾਝੇ ਤੇ ਦੁਆਬੇ ਦੇ ਜਿਹੜੇ ਸਾਡੇ ਪੰਜ ਛੇ ਜ਼ਿਲ੍ਹੇ ਆ, ਇਧਰਲੇ ਪਾਸੇ ਅਸੀਂ ਮਾਲਵੇ ਦਾ ਕੀਤਾ, ਮਾਝੇ ਤੇ ਦੁਆਬੇ ਦੇ ਜ਼ਿਲ੍ਹਿਆਂ ਦਾ ਉਧਰ ਕਰਨਾ ਹੈ। ਉਹ ਅਸੀਂ ਕੀ ਉਹ ਜਗ੍ਹਾ ਦਾ ਨਾਂ? ਬਾਬਾ ਬਾਬਾ ਬਕਾਲਾ ਜੀ। ਬਾਬਾ ਬਕਾਲਾ ਦੇ ਵਿੱਚ ਇਹ ਇਹ ਜੀ ਲੈਂਡ ਪੂਲਿੰਗ ਦੇ ਖਿਲਾਫ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਰ ਇੱਕ ਦਿਨ ਦੀ ਕਰਾਂਗੇ। ਔਰ ਉਸ ਤੋਂ ਜਿਹੜੇ ਬਾਕੀ ਗੱਲਾਂ ਨੇ ਤੁਹਾਡੇ ਨਾਲ, ਉਹ ਸਾਡੇ ਮੇਰੇ ਨਾਲ ਹਰਿਆਣੇ ਤੋਂ ਜਰਨੈਲ ਸਿੰਘ ਜੀ ਆਏ ਹੋਏ ਨੇ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ, ਕਿਉਂਕਿ ਅਸੀਂ ਜਿਹੜਾ ਓਵਰਆਲ ਇੰਡੀਆ ਬਹੁਤ ਸਾਰੇ ਪ੍ਰੋਗਰਾਮ ਦੇ ਰੱਖੇ ਨੇ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਅੰਦੋਲਨ ਦੀਆਂ, ਜਿਹੜਾ ਅੰਦੋਲਨ ਆਪਾਂ ਹੁਣ ਲੜ ਕੇ ਹਟੇ ਹਾਂ, ਬੇਸ਼ੱਕ ਸਰਕਾਰ ਨੇ ਸਾਡਾ ਉਹ ਅੰਦੋਲਨ ਧੋਖੇ ਦੇ ਨਾਲ ਆਗੂਆਂ ਨੂੰ ਗ੍ਰਿਫਤਾਰ ਕਰਕੇ ਲੋਕਾਂ ਨੂੰ ਉੱਥੋਂ ਖਦੇੜਤਾ, ਪਰ ਲੋਕਾਂ ਦੇ ਅੰਦਰੋਂ ਅੰਦੋਲਨ ਖਤਮ ਨਹੀਂ ਹੋਇਆ। ਲੋਕਾਂ ਦੀ ਡਿਮਾਂਡ ਜਿੰਨੀ ਦੇਰ ਤੱਕ ਪੂਰੀ ਨਹੀਂ ਹੁੰਦੀ, ਮਸਲੇ ਦਾ ਹੱਲ ਨਹੀਂ ਹੁੰਦਾ, ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਔਰ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਨੂੰ ਬਹਾਲ ਕਰਨਾ, ਜਿੰਨੀ ਦੇਰ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਇਹ ਲੜਾਈ ਸਾਡੀ ਜਾਰੀ ਰਹੇਗੀ। ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਸੀਂ ਵੱਡੀਆਂ ਕਿਸਾਨ ਮਹਾਪੰਚਾਇਤਾਂ ਹੋਰ ਕਰਨ ਦੀ ਸਾਡੀ ਤਿਆਰੀ ਹੈ, ਜਿਹਦੇ ਬਾਰੇ ਜਰਨੈਲ ਸਿੰਘ ਜੀ ਰਤੀਆ ਇਹ ਤੁਹਾਡੇ ਨਾਲ ਇਹਦੀ ਸਾਂਝ ਪਾਉਣਗੇ। ਆਓ ਜਰਨੈਲ ਸਿੰਘ, ਇੱਧਰ ਆ ਜਾਓ। ਮੇਰੇ
ਨਹੀਂ, ਠੀਕ ਹੈ ਸਰ, ਠੀਕ ਹੈ, ਓਕੇ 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 ਸਰ, ਬੈਠੋ।
ਬੋਲੋ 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 ਬੋਲੋ।
सभी पत्रकार भाइयों, नमस्कार, सत श्री अकाल। जैसा कि डल्लेवाल साहब ने बताया, एमएसपी फसल खरीद की गारंटी का कानून, स्वामीनाथन आयोग की C two plus fifty percent आयोग की रिपोर्ट, किसान मजदूर के संपूर्ण कर्जा माफी समेत जो बारह मांगों को लेकर तेरह फरवरी दो हज़ार चौबीस से हमारा आंदोलन चल चल रहा था, सरकार ने उन्नीस मार्च को धोखे से विश्वासघात करते हुए हमारे किसान आगुओं को गिरफ्तार किया।
और जो मोर्चे थे उनको खदेड़ दिया गया। इसके बावजूद एसकेएम नॉन पॉलिटिकल ने दृढ़ संकल्प लिया है कि इन बारह मांगों समेत जो पहले आंदोलन में किसानों पर मुकदमे दर्ज किए गए थे और जो दूसरे आंदोलन में जो फिलहाल ही सरकार ने खदेड़ा है, विशेषकर हरियाणा में जो किसानों पर मुकदमे दर्ज किए गए हैं, सभी की वापसी तक एसकेएम नॉन पॉलिटिकल दृढ़ संकल्प लेता है कि उनके वापसी तक, उन मांगों के माने जाने तक हमारा आंदोलन बदले हुए रूप में जारी रहेगा। जो उन्नीस मार्च को सरकार को ऐसा लगता है कि हमने आंदोलन को ख़त्म कर दिया, वो आंदोलन आज भी जारी है। पिछले महीने साउथ के तमिलनाडु में और कर्नाटक में इन मांगों को लेकर बड़ी बड़ी किसान महापंचायतें की गई और अब उत्तर भारत में इधर की जो स्टेट है इसमें हमारी ये किसान पंचायतें चल रही हैं। डल्लेवाल साहब ने बताया कि सात अगस्त को यहाँ जोधा में एक बड़ी किसान महापंचायत लैंड पूलिंग एक्ट समेत ये सभी मांगों को लेकर हम कर रहे हैं। उसके बाद दस अगस्त को हरियाणा के पानीपत के इसराना में एक बड़ी किसान महापंचायत की जा रही है। ग्यारह को राजस्थान के गंगानगर में, चौदह अगस्त को मध्य प्रदेश में, सोलह अगस्त को पंजाब के बाबा बकाला में, सत्रह और अठारह अगस्त को यूपी में बड़ी बड़ी किसान महापंचायतें की जा रही हैं और ये सिलसिला जारी रहेगा।
ਬਕਾਲਾ
सितंबर में भी हरियाणा में और अन्य स्टेट में तैयारी चल रही है और भी बड़ी किसान महापंचायतें करके MSP फसल खरीद गारंटी का कानून, संपूर्ण किसान मजदूर की संपूर्ण कर्ज माफी, स्वामीनाथन आयोग की report C two plus fifty percent सहित सभी मांगों के पूरा होने तक हमारा एसकेएम नॉन पॉलिटिकल की तरफ से ये आंदोलन जारी रहेगा और एसकेएम नॉन पॉलिटिकल इसके लिए दृढ़ संकल्प लेता है। धन्यवाद।
ਕੁਝ ਬਾਤ ਅਮਰਜੀਤ ਰੜਾ ਜੀ ਤੁਹਾਡੇ ਸਾਹਮਣੇ ਰੱਖਣਗੇ। ਹਾਂਜੀ, ਥੋੜੀ ਜਗ੍ਹਾ ਬਦਲ ਗਈ।
ਪੱਤਰਕਾਰ ਦੋਸਤੋ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਤੁਹਾਡੇ ਰੂਬਰੂ ਹੋਏ ਆ ਲੈਂਡ ਪੂਲਿੰਗ ਸਕੀਮ ਦੇ ਉੱਤੇ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਆਉਣ ਵਾਲੇ ਜਿਹੜੇ ਸਾਡੀਆਂ ਮਹਾਪੰਚਾਇਤਾਂ, ਉਹਦੇ ਤੇ ਗੱਲ ਕੀਤੀ ਹੈ।
ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਰੋਹ ਹੈ ਕਿਸਾਨਾਂ ਦੇ ਵਿੱਚ। ਇੱਕ ਸੌ ਚੌਂਹਠ ਪਿੰਡ ਜਿਹੜੇ ਪੈਂਹਠ ਹਜ਼ਾਰ ਏਕੜ ਜਿਹੜੀ ਜ਼ਮੀਨ ਹੈ, ਉਹਦੇ ਤੋਂ ਕਿਸਾਨਾਂ ਨੂੰ ਉਜਾੜਿਆ ਜਾ ਰਿਹਾ ਹੈ। ਸਰਕਾਰ ਕੋਲ ਕੋਈ ਵਾਜਬ ਜਵਾਬ ਨਹੀਂ, ਸਰਕਾਰ ਦੇ ਕੋਲ ਇਸ ਤਰ੍ਹਾਂ ਦੀ ਕੋਈ ਵੀ ਪਾਲਿਸੀ ਨਹੀਂ ਜਿੱਥੇ ਇਹਨਾਂ ਉਜਾੜੇ ਹੋਏ ਕਿਸਾਨਾਂ ਨੂੰ ਦੁਬਾਰਾ ਵਸਾਇਆ ਜਾ ਸਕੇ। ਹਾਲੇ ਕਿ ਪੰਜਾਬ ਤਾਂ ਇਹ ਮੰਗ ਕਰਦਾ ਸੀ ਕਿ ਬਾਹਰੋਂ ਆਏ ਲੋਕਾਂ ਨੂੰ ਜਿੱਥੇ ਜ਼ਮੀਨ ਖਰੀਦਣ ਦੀ ਖੁੱਲ੍ਹ ਤੁਸੀਂ ਦਿੱਤੀ ਹੋਈ ਹੈ, ਰਾਜਸਥਾਨ, ਹਿਮਾਚਲ ਤੇ ਉੱਤਰਾਖੰਡ ਦੀ ਤਰਜ਼ ਦੇ ਉੱਤੇ ਕਾਨੂੰਨ ਬਣਾਇਆ ਜਾਵੇ। ਪੰਜਾਬ ਕੋਈ ਸ਼ਾਮਲਾਟ ਨਹੀਂ ਹੈ ਜੋ ਵੀ ਆਵੇ ਇੱਥੇ ਜ਼ਮੀਨ ਖਰੀਦੇ ਮਾਲਕ ਬਣ ਜਾਏ। ਜੇ ਦੂਸਰੀਆਂ ਸਟੇਟਾਂ ਇਹ ਕਾਨੂੰਨ ਬਣਾ ਸਕਦੀਆਂ ਹੈ ਤੇ ਪੰਜਾਬ ਦਾ ਵੀ ਆਪਣਾ ਹੱਕ ਬਣਦਾ ਹੈ ਕਿ ਆਪਣੇ ਲੋਕਾਂ ਨੂੰ ਪਹਿਲ ਦਿੱਤੀ ਜਾਵੇ। ਪਰ ਇਹਨਾਂ ਨੇ ਉਹ ਤਾਂ ਕਾਨੂੰਨ ਕੀ ਬਣਾਉਣਾ ਸੀ, ਇਹਨਾਂ ਨੇ ਲੈਂਡ ਪੂਲਿੰਗ ਸਕੀਮ ਦੇ ਤਹਿਤ ਪੈਂਹਠ ਹਜ਼ਾਰ ਏਕੜ ਦੇ ਵਿੱਚੋਂ ਉਹਨਾਂ ਮੂਲ ਪੰਜਾਬੀ ਕਿਸਾਨਾਂ ਨੂੰ ਉਜਾੜਨ ਦਾ ਜਿਹੜਾ ਇਹਨਾਂ ਨੇ ਮਨ ਬਣਾਇਆ ਹੋਇਆ ਹੈ, ਲਗਾਤਾਰ ਇਹਨਾਂ ਦੀਆਂ ਪਾਲਿਸੀਆਂ ਦੇ ਖਿਲਾਫ, ਇਸ ਗੱਲ ਦੇ ਖਿਲਾਫ ਇਹਨਾਂ ਦੇ ਆਪਣੇ ਆਵਾਜ਼ ਉਠਾ ਰਹੇ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੀ ਇਹਨਾਂ ਦੀ ਨੀਤੀ ਹੈ, ਸੈਂਟਰ ਦੇ ਨਾਲ ਰਲ ਕੇ ਪੰਜਾਬ ਦੇ ਕਿਸਾਨਾਂ ਦੇ ਉੱਤੇ, ਪੰਜਾਬ ਦੇ ਮਜ਼ਦੂਰਾਂ ਦੇ ਉੱਤੇ, ਸਨਅਤਕਾਰਾਂ ਦੇ ਉੱਤੇ, ਦੁਕਾਨਦਾਰਾਂ ਦੇ ਉੱਤੇ, ਮੁਲਾਜ਼ਮਾਂ ਦੇ ਉੱਤੇ ਲਗਾਤਾਰ ਇਹ ਸਰਕਾਰ ਜਿਹੜੀ ਤਸ਼ੱਦਦ ਢਾ ਰਹੀ ਹੈ। ਇਸੇ ਤਰ੍ਹਾਂ ਦੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਅਪੀਲ ਕਰਦੇ ਹਾਂ ਕਿ ਜਿਹੜੀ ਸੱਤ ਤਰੀਕ ਨੂੰ ਜੋਧਾਂ ਦੇ ਵਿੱਚ ਮਹਾਪੰਚਾਇਤ ਐਸਕੇਐਮ ਨਾਨ ਪੋਲੀਟੀਕਲ ਕਰ ਰਿਹਾ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਹਰ ਉਸ ਲੜਨ ਵਾਲੇ ਨੂੰ, ਪੰਜਾਬ ਪੰਜਾਬੀਅਤ ਦੀ ਗੱਲ ਕਰਨ ਵਾਲੇ ਨੂੰ, ਪੰਜਾਬ ਦੇ ਵਿੱਚ ਰਹਿਣ ਵਾਲੇ ਉਹਨਾਂ ਲੋਕਾਂ ਦੇ ਹੱਕਾਂ ਅਧਿਕਾਰਾਂ ਤੇ ਲੜਨ ਵਾਲੇ ਉਹ ਹਰ ਵਰਗ ਨੂੰ। ਹੁਣ ਸਮਾਂ ਆ ਗਿਆ ਹੈ ਕਿ ਅਸੀਂ ਇਹਨਾਂ ਬਾਹਰੋਂ ਆਏ ਹੋਏ ਧਾੜਵੀਆਂ ਦੇ ਖਿਲਾਫ ਇਕਜੁੱਟ ਹੋਈਏ। ਪੰਜਾਬ ਦੇ ਮੁੱਖ ਮੰਤਰੀ ਨੂੰ ਇਸ ਪਾਲਿਸੀ ਬਾਰੇ ਪਤਾ ਨਹੀਂ, ਪੰਜਾਬ ਦੇ ਸੰਬੰਧਿਤ ਮਹਿਕਮੇ ਨਾਲ ਮੁੰਡੀਆਂ ਸਾਹਿਬ ਜਿਹੜੇ ਮੰਤਰੀ ਆ ਉਹਨਾਂ ਨੂੰ ਵੀ ਇਸ ਪਾਲਿਸੀ ਬਾਰੇ ਪਤਾ ਨਹੀਂ। ਇਹ ਪਾਲਿਸੀ ਬਣਾਈ ਕਿਹਨੇ? ਇਹ ਉਹਨਾਂ ਨੇ ਬਣਾਈ ਜਿਨ੍ਹਾਂ ਦੀ ਅੱਖ ਇਸ ਵੇਲੇ ਇਸ ਉਪਜਾਊ ਜ਼ਮੀਨ ਦੇ ਉੱਤੇ ਹੈ। ਬੜੇ ਬੜੇ ਬਿਲਡਰ ਤੇ ਬੜੇ ਬੜੇ ਲੋਕਾਂ ਨੂੰ ਇਸ ਜ਼ਮੀਨ ਨੂੰ ਦੇਣ ਦਾ ਮਨ ਬਣਾਈ ਬੈਠੇ, ਪੰਜਾਬ ਨੂੰ ਲੁੱਟਣ ਤੇ ਉਜਾੜਨ ਦੀ ਗੱਲ ਕਰਨ ਵਾਲੇ ਇਹ ਲੋਕ ਪੰਜਾਬ ਦੇ ਸਕੇ ਨਹੀਂ ਹੋ ਸਕਦੇ। ਅਸੀਂ ਤਾਂ ਇਹ ਵੀ ਸੁਣਿਆ ਕਿ ਤੇਈ ਲੱਖ ਲੋਕ ਜਿਹੜੇ ਹੈ ਦਿੱਲੀ ਚੋਂ ਉਜਾੜੇ ਜਾ ਰਹੇ ਆ। ਕਿਤੇ ਇਹ ਤੇ ਨਹੀਂ ਪੰਜਾਬ ਦੀ ਡੈਮੋਗ੍ਰਾਫੀ ਨੂੰ ਜਿਹੜੀ ਬੀਜੇਪੀ ਤੇ ਆਰਐਸਐਸ ਪੱਬਾਂ ਭਾਰ ਹੋਈ ਬੈਠੀ ਹੈ, ਪੰਜਾਬ ਦੀ ਡੈਮੋਗ੍ਰਾਫੀ ਨੂੰ ਚੇਂਜ ਕਰਕੇ ਵੋਟਾਂ ਦੀ ਰਾਜਨੀਤੀ ਕਰਕੇ ਕਿਤੇ ਜਿਹੜਾ ਕੇਜਰੀਵਾਲ ਹੈ ਉਹ ਪੰਜਾਬ ਦਾ ਮੁੱਖ ਮੰਤਰੀ ਬਣਨ ਨੂੰ ਕਾਹਲਾ ਹੋਵੇ।
ਕਿਤੇ ਬੀਜੇਪੀ ਤੇ ਆਰਐਸਐਸ ਨਾਲ ਸਾਂਝ ਹੋ ਕਰਕੇ ਪੰਜਾਬ ਦੇ ਵਿੱਚ ਆਪਦੀ ਨਵੀਂ ਜਿਹੜੀ ਸ਼ੁਰੂਆਤ ਹੈ, ਇੱਥੇ ਲੋਕਾਂ ਨੂੰ ਉਜਾੜੇ ਦੀ ਗੱਲ ਜਿਹੜੀ ਇਹ ਕੀਤੀ ਜਾ ਰਹੀ ਹੈ, ਲਗਾਤਾਰ ਘੱਟ ਗਿਣਤੀਆਂ ਤੇ ਤਸ਼ੱਦਦ ਕੀਤਾ ਜਾ ਰਿਹਾ, ਕਿਤੇ ਇਦਾਂ ਦੀ ਗੱਲ ਤੇ ਨਹੀਂ। ਸੋ ਇਸ ਕਰਕੇ ਸਮਾਂ ਆ ਗਿਆ ਹੈ ਆਪਣੇ ਹੱਕਾਂ ਲਈ ਲੜਨ ਵਾਲੇ ਉਹਨਾਂ ਸਾਰੇ ਮੁਲਾਜ਼ਮਾਂ ਨੂੰ, ਦੁਕਾਨਦਾਰ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਓ ਸੱਤ ਤਰੀਕ ਦੀ ਮਹਾਪੰਚਾਇਤ ਜਿਹੜੀ ਜੋਧਾ ਲੁਧਿਆਣਾ ਵਿੱਚ ਹੋ ਰਹੀ ਹੈ ਤੇ ਸੋਲਾਂ ਅਗਸਤ ਨੂੰ ਜਿਹੜੀ ਬਾਬਾ ਬਕਾਲਾ ਮਾਝੇ ਤੇ ਦੁਆਬੇ ਦੀ ਜਿਹੜੀ ਮਹਾਪੰਚਾਇਤ ਹੋ ਰਹੀ ਹੈ, ਸਭ ਨੂੰ ਖੁੱਲ੍ਹਾ ਸੱਦਾ ਹੈ, ਆਓ ਇਕਜੁੱਟ ਹੋ ਕੇ ਇਹਨਾਂ ਧਾੜਵੀਆਂ ਨੂੰ ਪੰਜਾਬ ਚੋਂ ਉਖਾੜੀਏ। ਧੰਨਵਾਦ ਜੀ।
ਕੋਈ ਸਵਾਲ?
ਪਰ ਇੱਕ ਮਿੰਟ। ਪੱਤਰਕਾਰ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਡੱਲੇਵਾਲ ਸਾਹਿਬ, ਸਰਦਾਰ ਜਰਨੈਲ ਸਿੰਘ ਨੇ ਤੇ ਇਹਨਾਂ ਸਾਰਿਆਂ ਨੇ ਇਹ ਜੋ ਲੈਂਡ ਪੋਲ ਪਾਲਿਸੀ ਆ ਰਹੀ ਹੈ, ਲੈਂਡ ਪੂਲਿੰਗ ਪਾਲਿਸੀ, ਇਹਦੇ ਸੰਬੰਧ ਵਿੱਚ ਗੱਲ ਕੀਤੀ ਹੈ। ਮੈਂ ਇੱਕ ਬੇਨਤੀ ਕਰਾਂਗਾ ਕਿ ਪੰਜਾਬ ਸਰਕਾਰ ਇਹ ਗੱਲ ਕਹਿ ਰਹੀ ਆ ਕਿ ਅਸੀਂ ਪੰਜਾਬ ਨੂੰ ਜਿਹੜਾ ਇਹ ਜਿਹੜੀਆਂ ਜ਼ਮੀਨਾਂ ਜਿਹੜੀਆਂ ਨੇ ਇਹ ਇਸ ਢੰਗ ਦੇ ਨਾਲ ਲੈ ਕੇ ਤੇ ਡਿਵੈਲਪਮੈਂਟ ਕਰਾਂਗੇ। ਮੈਂ ਇੱਕ ਮਿਸਾਲ ਦੇਣਾ ਤੁਹਾਨੂੰ, ਅੰਮ੍ਰਿਤਸਰ ਜ਼ਿਲ੍ਹੇ ਦੇ ਸ਼ਹਿਰ ਦੇ ਵਿੱਚ ਲੋਹਾਰਕਾ ਰੋਡ ਦੇ ਉੱਤੇ ਕਰੀਬ ਸਵਾ ਦੋ ਸੌ ਏਕੜ ਦੀਆਂ ਕਲੋਨੀਆਂ ਬਣੀਆਂ ਨੇ ਔਰ ਪੱਚੀ ਸਾਲ ਹੋ ਗਏ ਨੇ ਉਹਨਾਂ ਕਲੋਨੀਆਂ ਬਣੀਆਂ, ਔਰ ਉਹਨਾਂ ਕਲੋਨੀਆਂ ਦੇ ਵਿੱਚ ਅੱਜ ਤੱਕ ਮੈਂ ਵੀ ਉਸ ਕਲੋਨੀ ਦੇ ਵਿੱਚ ਰਹਿ ਰਿਹਾ ਤੇ ਉਹਦੇ ਵਿੱਚ ਕੇਵਲ ਵੀਹ ਪਰਸੈਂਟ ਅਜੇ ਜਿਹੜੀ ਆ ਉੱਥੇ ਮਕਾਨਾਂ ਦੀ ਉਸਾਰੀ ਹੋਈ ਆ, ਬਾਕੀ ਅੱਸੀ ਪਰਸੈਂਟ ਜ਼ਮੀਨ ਜਿਹੜੀ ਆ ਉਹ ਉੱਥੇ ਬੇਆਬਾਦ ਕਰਕੇ ਤੇ ਛੱਡ ਦਿੱਤੀ ਆ। ਬਹੁਤ ਉਪਜਾਊ ਜ਼ਮੀਨ, ਤੁਹਾਨੂੰ ਪਤਾ ਕਿ ਅੰਮ੍ਰਿਤਸਰ ਦੀ ਧਰਤੀ ਕਿਸ ਤਰ੍ਹਾਂ। ਸੋ ਇਹ ਜਿਹੜਾ ਇਹ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ, ਇਹਦੇ ਪਿੱਛੇ ਇੱਕ ਸੋਚ ਹੈ, ਉਹ ਬੜੀ ਵੱਡੀ ਸੋਚ ਹੈ ਕਿ ਇਹ ਪੰਜਾਬ ਦੇ ਜਿਹੜੇ ਲੋਕ ਨੇ, ਇਹਨਾਂ ਨੇ ਅੱਜ ਤੱਕ ਚਾਹੇ ਉਹ ਅਹਿਮਦ ਸ਼ਾਹ ਅਬਦਾਲੀ ਆਇਆ, ਮਹਿਮੂਦ ਗਜ਼ਨਵੀ ਆਇਆ, ਉਸ ਤੋਂ ਬਾਅਦ ਅੰਗਰੇਜ਼ ਆਏ ਜਾਂ ਦਿੱਲੀ ਤਖਤ ਤੇ ਬੈਠੇ ਰਾਜਕਰਤਾ ਲੋਕਾਂ ਨੇ ਸਮੇਂ-ਸਮੇਂ ਜੋ ਇਹ ਜ਼ੁਲਮ ਕੀਤੇ ਨੇ, ਉਹਨਾਂ ਦਾ ਮੁਕਾਬਲਾ ਪੰਜਾਬ ਦੇ ਲੋਕਾਂ ਨੇ ਕੀਤਾ ਤੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਇਹ ਆਰਥਿਕ ਤੌਰ ਦੇ ਉੱਤੇ ਨੁਕਸਾਨ ਪਹੁੰਚਾਉਣ ਵਾਸਤੇ ਇੱਕ ਪਲੈਨਿੰਗ ਦੇ ਤਹਿਤ ਇਹ ਸਾਰਾ ਜਿਹੜਾ ਸਿਸਟਮ ਚੱਲ ਰਿਹਾ ਹੈ। ਸੋ ਇਸ ਜਿਹੜਾ ਜਿਹੜੀ ਇਹਨਾਂ ਦੀ ਪਾਲਿਸੀ ਆ, ਉਹਨੂੰ ਪੰਜਾਬ ਦੇ ਲੋਕ ਬੜੀ ਚੰਗੀ ਤਰ੍ਹਾਂ ਸਮਝ ਚੁੱਕੇ ਨੇ, ਜਿਸ ਕਰਕੇ ਜਿਸ ਤਰ੍ਹਾਂ ਤੁਹਾਨੂੰ ਤਰੀਕਾਂ ਜਿਹੜੀਆਂ ਦੱਸੀਆਂ ਗਈਆਂ, ਇਹਨਾਂ ਤਰੀਕਾਂ ਦੇ ਉੱਤੇ ਜਿਹੜਾ ਪੰਜਾਬ ਦੇ ਜਿਹੜੇ ਲੋਕ ਨੇ ਉਹ ਬੜੀ ਵੱਡੀ ਪੱਧਰ ਤੇ, ਔਰ ਇਹਦੇ ਨਾਲ ਨਾਲ ਸਮੁੱਚੇ ਭਾਰਤ ਦੇ ਲੋਕ ਜਿਹੜੇ ਨੇ ਉਹ ਜਦੋਂ ਅਸੀਂ ਆ ਕਰਨਾਟਕਾ ਤੇ ਤਾਮਿਲਨਾਡੂ ਦੇ ਵਿੱਚ ਗਏ ਆ ਤੇ ਉੱਥੋਂ ਦੇ ਲੋਕਾਂ ਨੇ ਵੀ ਇਹ ਗੱਲ ਕਹੀ ਆ, ਜਦੋਂ ਅਸੀਂ ਗਏ ਉੱਥੇ ਤੇ ਡੱਲੇਵਾਲ ਸਾਹਿਬ ਦੇ ਪੈਰਾਂ ਫੜ ਫੜ ਕੇ ਤੇ ਉਹ ਇਹ ਗੱਲ ਕਹਿੰਦੇ ਸਨ ਕਿ ਤੁਸੀਂ ਸਾਨੂੰ ਜਗਾ ਦਿੱਤਾ ਹੈ।
ਔਰ ਉੱਥੇ ਵੀ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਇਹ ਬਣਦੇ ਜਾ ਰਹੇ ਨੇ। ਇਹ ਅੱਜ ਤਾਂ ਪੰਜਾਬ ਨੂੰ ਉਜਾੜਿਆ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਉਪਜਾਊ ਜ਼ਮੀਨਾਂ ਨੇ ਉਹ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਕਾਰਪੋਰੇਟਾਂ ਨੂੰ ਦੇਣ ਵਾਸਤੇ ਇੱਕ ਪਲੈਨਿੰਗ ਹੈ। ਲੇਕਿਨ ਪੰਜਾਬ ਦੇ ਉੱਤੇ ਜਿਹੜਾ ਹਮਲਾ ਹੈ, ਇਹ ਬੜੀ ਵੱਡੀ ਇੱਕ ਪਲੈਨਿੰਗ ਹੈ ਕਿ ਇਹ ਪੰਜਾਬ ਦੇ ਲੋਕਾਂ ਨੂੰ ਜਿਹੜਾ ਘਸਿਆਰੇ ਬਣਾ ਦਿਓ, ਖਤਮ ਕਰ ਦਿਓ ਆਰਥਿਕ ਤੌਰ ਤੇ। ਜਦੋਂ ਇਹ ਆਪ ਹੀ ਖਤਮ ਹੋ ਜਾਣਗੇ ਤੇ ਫਿਰ ਇਹ ਲੋਕ ਆਪਣੀ ਗੱਲ, ਇਹਨਾਂ ਨੇ ਲੋਕਾਂ ਦੀ ਗੱਲ ਕੀ ਕਰਨੀ ਆ ਜਦੋਂ ਆਪਣੇ ਜੋਗੇ ਨਹੀਂ ਰਹਿਣਗੇ। ਸੋ ਇਹ ਬਹੁਤ ਵੱਡੀ ਪਾਲਿਸੀ ਹੈ, ਗਲਤ ਹੈ ਤੇ ਇਹਨੂੰ ਜਿਹੜਾ ਟਾਕਰਾ ਦੇਣ ਵਾਸਤੇ ਇਹਨੂੰ ਪੰਜਾਬ ਸਰਕਾਰ ਜੋ ਇਹ ਮੋਦੀ ਦੇ ਨਕਸ਼ੇ ਕਦਮਾਂ ਤੇ ਚੱਲਦੀ ਹੋਈ ਪੰਜਾਬ ਸਰਕਾਰ ਨੂੰ, ਪੰਜਾਬ ਦੇ ਲੋਕਾਂ ਨੂੰ ਉਜਾੜਨ ਜਾ ਰਹੀ ਆ, ਇਹਨੂੰ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕਰਾਂਗੇ ਔਰ ਪੰਜਾਬ ਸਰਕਾਰ ਨੂੰ ਮੂੰਹ ਠੋਕਵਾਂ ਜਿਹੜਾ ਉਹ ਜਵਾਬ।
ਡੱਲੇਵਾਲ ਸਾਹਿਬ, ਅਹ, ਇੱਕ ਜਿਹੜੇ ਵੱਡੇ ਇੰਡਸਟਰੀਲਿਸਟ ਜਿਹੜੇ ਕੰਸੈਂਟ ਫਾਰਮ ਦੇ ਰਹੇ ਨੇ, ਆਪਣੇ ਸੌ ਸੌ ਕਿੱਲੇ ਉਹ ਕੰਸੈਂਟ ਫਾਰਮ ਦੇ ਦੇ ਵਿੱਚ ਪਾ ਰਹੇ ਨੇ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਇਹਦੇ ਵਿੱਚ ਇਹਨਾਂ ਸਰਕਾਰ ਨੂੰ ਆਪਣੀ ਕੰਸੈਂਟ ਦੇ ਰਹੇ ਨੇ ਕਿ ਅਸੀਂ ਦੇਣ ਨੂੰ ਤਿਆਰ ਹਾਂ?
ਅਸੀਂ ਦੇਣ ਨੂੰ ਤਿਆਰ ਹਾਂ। ਦੇਖੋ, ਗੱਲ ਇਹ ਆ, ਉਹ ਜਿਹੜੇ ਲੋਕ ਨੇ ਉਹ ਸਰਕਾਰਾਂ ਦੇ ਹੱਥ ਠੋਕੇ ਲੋਕ ਹੁੰਦੇ ਨੇ, ਹਰੇਕ ਥਾਂ ਤੇ ਬੈਠੇ ਆ। ਕੋਈ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਇੰਡਸਟਰੀਲਿਸਟਾਂ ਦਾ ਨਾਂ ਲਿਆ, ਹਰ ਇੰਡਸਟਰੀਲਿਸਟ ਉਹ ਕਿਸਾਨ ਤੇ ਹੈ ਨਹੀਂ, ਉਹ ਸਰਕਾਰਾਂ ਦਾ ਜੇ ਮੈਂ ਕਹਾਂ ਕਿ ਝੋਲੀ ਚੁੱਕ ਬਣੇ ਹੋਏ ਹੁੰਦੇ ਨੇ, ਹਰ ਸਰਕਾਰ ਦੇ ਨਾਲ ਚੱਲਦੇ ਨੇ ਔਰ ਉਹ ਵੀ ਸਰਕਾਰ ਨਾਲ ਚੱਲਣ ਵਾਲੀ ਗੱਲ ਹੈ। ਜਿਹੜੀ ਇੱਥੇ ਲੁਧਿਆਣੇ ਦੀ ਗੱਲ ਆ ਰਹੀ ਹੈ ਕਿ ਦੋ ਸੌ ਅੱਸੀ ਏਕੜ ਉਹਨਾਂ ਨੇ ਅਨਾਉਂਸਮੈਂਟ ਇੱਥੋਂ ਕਰ ਦਿੱਤੀ ਗਈ ਹੈ ਕਿ ਅਸੀਂ ਦੇਣ ਲਈ ਤਿਆਰ ਹਾਂ। ਮੈਂ ਕਹਿੰਦਾ ਵੀ ਆਹ ਸੱਤ ਤਰੀਕ ਨੂੰ ਤੁਹਾਡੇ ਸਾਹਮਣੇ ਹਰਿਆਣਾ ਇਸੇ ਲੁਧਿਆਣੇ ਦੇ ਜ਼ਿਆਦਾਤਰ ਲੋਕ ਇਕੱਠੇ ਹੋਣਗੇ, ਉਹ ਦੱਸ ਦੇਣਗੇ ਸਾਡੇ ਮੁੱਖ ਮੰਤਰੀ ਨੂੰ ਕਿ ਜਿਹੜੇ ਇਹ ਦਾਅਵੇ ਕਰ ਰਿਹਾ, ਮੈਂ ਪਹਿਲਾਂ ਹੀ ਗੱਲ ਆਪਦੀ 'ਚ ਗੱਲ ਰੱਖੀ ਸੀ ਕਿ ਜਿਹੜੇ ਝੂਠੇ ਦਾਅਵੇ ਸਾਡੀ ਸਰਕਾਰ ਕਰ ਰਹੀ ਹੈ, ਉਹਨਾਂ ਦਾਅਵਿਆਂ ਦਾ ਸੱਤ ਤਰੀਕ ਨੂੰ ਆਪਾਂ ਪੋਲ ਖੋਲ ਦਿਆਂਗੇ।
ਡੱਲੇਵਾਲ ਸਾਹਿਬ, ਜਥੇਬੰਦੀਆਂ ਇਕੱਠੀਆਂ ਨਹੀਂ ਹੋ ਰਹੀਆਂ, ਲੱਗਦਾ ਨਹੀਂ ਕਿ ਇਹਦਾ ਜਿਹੜਾ ਫਰਕ ਪਊਗਾ ਤੁਹਾਡੇ ਜਿਹੜਾ ਅੰਦੋਲਨ ਦੇ ਉੱਤੇ? ਕਿਉਂਕਿ ਵੱਖ-ਵੱਖ ਪਾ- ਪ- ਜਿਹੜੀਆਂ ਜਥੇਬੰਦੀਆਂ ਅੰਦੋਲਨ ਕਰ ਰਹੀਆਂ, ਜੇ ਇੱਕ ਮੰਚ ਤੇ ਹੋਵੇ ਅੰਦੋਲਨ ਉਹ ਜ਼ਿਆਦਾ ਸਟਰੋਂਗ।
ਸਭ ਤੋਂ ਪਹਿਲੀ ਗੱਲ ਇਹ ਲਓ, ਅਸੀਂ ਕਿਹਾ ਕੀ ਹੈ, ਮੈਂ ਵੀ ਕਿਹਾ, ਮੇਰੇ ਸਾਥੀਆਂ ਨੇ ਵੀ ਇਹ ਕਿਹਾ ਕਿ ਅਸੀਂ ਸਭ ਨੂੰ ਸੱਦਾ ਦਿੰਦੇ ਹਾਂ, ਭਾਈ ਆਓ ਸਾਰੇ ਇਕੱਠੇ ਹੋਈਏ। ਅੱਜ ਅੱਡੋ ਅੱਡੀ ਵਾਲਾ ਕੰਮ ਨਹੀਂ ਰਿਹਾ, ਅੱਜ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇਸ਼ੂ ਇਹੋ ਜਿਹੇ ਨੇ। ਲੇਕਿਨ ਮੈਂ ਇੱਕ ਵੀ ਕਲੀਅਰ ਕਰ ਦਿਆਂ, ਐਡੀ ਘਬਰਾਉਣ ਵਾਲੀ ਵੀ ਗੱਲ ਨਹੀਂ ਹੈ। ਜਦੋਂ ਆਪਾਂ ਦਿੱਲੀ ਦੇ ਵਿੱਚ ਲੜੇ ਹਾਂ, ਅਗਰ ਮੋਦੀ ਨੂੰ ਉਹ ਅੰਦੋਲਨ ਬੈਕਫੁੱਟ ਤੇ ਲੈ ਲੈ ਗਿਆ ਤਾਂ ਇੱਥੇ ਕੋਈ ਵੱਡੀ ਗੱਲ ਨਹੀਂ ਹੈ, ਕੋਈ ਚਿੰਤਾ ਵਾਲੀ ਗੱਲ ਨਹੀਂ। ਉਦੋਂ ਵੀ ਕਿਹੜਾ ਸਾਰੇ ਇਕੱਠੇ ਸੀ? ਉਗਰਾਹਾਂ ਸਾਹਿਬ ਨੇ ਆਪਣੀ ਸਟੇਜ ਲਾਈ ਹੋਈ ਸੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਆਪਣੀ ਸਟੇਜ ਲਾਈ ਹੋਈ ਸੀ ਔਰ ਟਿਕੈਤ ਸਾਹਿਬ ਦੀ ਆਪਣੀ ਸਟੇਜ ਚੱਲਦੀ ਸੀ, ਆਪਣੇ ਸਾਰਿਆਂ ਦੇ ਸਾਹਮਣੇ ਹੈ। ਲੇਕਿਨ ਲੜਾਈ ਹੈ ਜਿਹੜੀ, ਸਾਡਾ ਇਸ਼ੂ ਸਾਰਿਆਂ ਦਾ ਇੱਕੋ ਹੈ, ਪ੍ਰੋਗਰਾਮ ਅਸੀਂ ਇੱਕੋ ਦੇ ਰਹੇ ਹਾਂ, ਭਾਵੇਂ ਅੱਡ ਅੱਡ ਹੋ ਕੇ ਦੇ ਰਹੇ ਹਾਂ, ਕਿਤੋਂ ਦੇ ਰਹੇ, ਕੋਈ ਚਿੰਤਾ ਨਹੀਂ। ਲੇਕਿਨ ਇਹ ਵੀ ਸਾਡੀ ਕੋਸ਼ਿਸ਼ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਨੂੰ ਇਕੱਠੇ ਕਰਨ ਦਾ ਯਤਨ ਕਰਾਂਗੇ।
ਨਹੀਂ, ਜਿਸ ਤਰ੍ਹਾਂ ਤੁਸੀਂ ਸੱਦਾ ਦੇ ਰਹੇ ਹੋ ਵੀ ਹਾਂਜੀ ਸਾਰੀਆਂ ਜਥੇਬੰਦੀਆਂ ਕੋਈ ਵੀ ਆ ਸਕਦਾ, ਲੱਗਦਾ ਨਹੀਂ ਕਿ ਆਪ ਪਹਿਲ ਕਰਨੀ ਚਾਹੀਦੀ ਹੈ ਵੀ ਦੂਸਰੇ ਵੱਲੋਂ ਜਿਹੜਾ ਜਾ ਕੇ ਕੋਈ ਕਿਸੇ ਵੱਡੇ ਕੋਈ
ਫਿਰ ਬੋਲਿਓ, ਫਿਰ ਸਵਾਲ ਕਰਿਓ।
ਮੈਂ ਕਿਹਾ ਜਿਸ ਤਰ੍ਹਾਂ ਤੁਸੀਂ ਸੱਦਾ ਦੇ ਰਹੇ ਹੋ ਵੀ ਕੋਈ ਵੀ ਆ ਸਕਦਾ, ਆਓ ਇਕੱਠੇ ਹੋਈਏ, ਤੁਸੀਂ ਅ, ਜਥੇਬੰਦੀਆਂ ਦੇ ਵੱਲ ਚਲੇ ਜਾਓ। ਇਕੱਠੇ ਹੋਣ ਦਾ ਜੇ ਮਤਲਬ ਇੱਕ ਆ, ਟੀਚਾ ਇੱਕ ਹੈ। ਤੁਸੀਂ ਕਹਿੰਦੇ ਹੋ ਵੀ ਲੈਂਡ ਪੂਲਿੰਗ ਹੈ, ਬਚਾਉਣਾ ਪੰਜਾਬ ਨੂੰ ਬਚਾਉਣਾ, ਤਾਂ ਕਿਉਂ ਨਹੀਂ ਸਟੇਜ ਤੇ?
ਤੁਹਾਡਾ ਮਤਲਬ ਜਦੋਂ ਉਹ ਪ੍ਰੋਗਰਾਮ ਦਿੰਦੇ, ਅਸੀਂ ਕਿਉਂ ਨਹੀਂ ਜਾਂਦੇ ਉਹ 'ਚ? ਇਹ ਸਵਾਲ ਹੈ। ਮੇਰਾ ਖਿਆਲ ਹੈ ਤੁਹਾਨੂੰ ਆਹ ਲੁਧਿਆਣੇ ਦੀ ਪ੍ਰੈਸ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੋਵੇਗਾ, ਗਲਾਡਾ ਦੇ ਮੂਹਰੇ ਜਿੰਨੀ ਵਾਰੀ ਪ੍ਰੋਗਰਾਮ ਹੋਇਆ ਔਰ ਦੂਸਰੇ ਐਸਕੇਐਮ ਵੱਲੋਂ ਕੀਤਾ ਗਿਆ, ਔਰ ਸਾਡੀ ਜਥੇਬੰਦੀ ਦੇ ਝੰਡੇ ਹਰ ਵਾਰੀ ਤੁਹਾਨੂੰ ਇਹ 'ਚ ਦਿਸੇ ਹੋਣਗੇ। ਤਾਂ ਫਿਰ ਆਪਾਂ ਕਿਵੇਂ ਮੰਨ ਲਈਏ ਵੀ ਅਸੀਂ ਨਹੀਂ ਜਾ ਰਹੇ ਉੱਥੇ? ਨੋ ਪ੍ਰੋਬਲਮ, ਇਕੱਠੇ ਆ, ਲੜਾਂਗੇ। ਕੁਛ ਹੋ ਜੇ, ਜੇ ਅਸੀਂ ਅਲੱਗ-ਅਲੱਗ ਵੀ ਬੈਠੇ ਲੜ ਰਹੇ ਹਾਂ, ਭੁਲੇਖਾ ਕੱਢਦੇ ਹਾਂ ਮੈਂ ਸਰਕਾਰ ਦਾ ਅੱਜ ਤੁਹਾਡੇ ਜਵਾਬ ਦੇ ਰਾਹੀਂ। ਅਗਰ ਸਰਕਾਰ ਕਿਸੇ ਵੀ ਸਾਡੇ ਗਰੁੱਪ ਤੇ, ਕਿਸੇ ਵੀ ਬੈਠੇ ਸਾਥੀਆਂ ਤੇ ਕਿਸੇ ਤਰ੍ਹਾਂ ਦਾ ਹਮਲਾਵਰ ਰੁਖ ਅਖਤਿਆਰ ਕਰੇਗੀ, ਅਸੀਂ ਆਪਦੇ ਸਾਥੀਆਂ ਦੇ ਨਾਲ ਚਟਾਨ ਵਾਂਗ ਖੜੇ ਹਾਂ, ਖੜਾਂਗੇ।
ਡੱਲੇਵਾਲ ਸਾਹਿਬ, ਮੁੱਖ ਮੰਤਰੀ ਲੱਖੋਵਾਲ ਦਾ ਕਹਿਣਾ ਹੈ ਕਿ ਸੱਤ ਤਰੀਕ ਨੂੰ ਜਿਹੜੀ ਅਹ, ਕਰਨ ਜਾ ਰਹੇ ਹਾਂ, ਮਹਾਪੰਚਾਇਤ ਕਰਨ ਜਾ ਰਹੇ ਹੋ, ਇਹ 'ਚ ਐਸਕੇਐਮ ਨਹੀਂ ਆਊਗੀ, ਬੱਤੀ ਜਿਹੜੀ ਜਥੇਬੰਦੀਆਂ ਉਹ ਨਹੀਂ।
ਚਲੋ ਇਹ ਇਹ ਦੇਖੋ, ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਨਾ, ਇਹ ਤਾਂ ਸਵਾਲ ਉਹਨਾਂ ਤੋਂ ਪੁੱਛਣਾ ਚਾਹੀਦਾ ਵੀ ਤੁਸੀਂ ਕਿਉਂ ਨਹੀਂ ਆ ਰਹੇ। ਲੇਕਿਨ ਸਾਡਾ ਹੈ
ਉਹ ਕਹਿੰਦੇ ਸਾਡੇ ਵਿਚਾਰ ਨਹੀਂ ਮਿਲਦੇ। ਉਹ ਕਹਿੰਦੇ ਸਾਡੇ ਵਿਚਾਰ ਨਹੀਂ ਮਿਲਦੇ ਡੱਲੇ ਸਾਹਿਬ ਦੇ।
ਡੱਲੇਵਾਲ ਸਾਹਿਬ ਨਾਲ ਵਿਚਾਰ ਨਹੀਂ ਮਿਲਦੇ। ਮੈਂ ਕਹਿੰਦਾ ਜਿਹੜੀ ਅੱਜ ਜਿਹੜੀ ਲੜਾਈ ਲੜ ਰਹੇ ਹਾਂ ਨਾ ਆਪਾਂ, ਅੱਜ ਇਕੱਠੇ ਕਰਨ ਦੀ ਕੋਸ਼ਿਸ਼ ਕਰੀਏ, ਇਹਨਾਂ ਗੱਲਾਂ ਵੱਲ ਨੂੰ ਨਾ ਲੈ ਕੇ ਜਾਈਏ ਗੱਲ ਨੂੰ ਕਿ ਸਾਡੇ ਕੀ ਵਖਰੇਵੇਂ ਨੇ। ਵਖਰੇਵੇਂ ਬਹੁਤ ਹੋ ਸਕਦੇ ਨੇ, ਵਿਚਾਰਧਾਰਕ ਵਖਰੇਵੇਂ ਹੋ ਸਕਦੇ ਨੇ, ਲੇਕਿਨ ਮੈਂ ਫਿਰ ਤੁਹਾਡੇ ਜਵਾਬ ਦਿੰਦਿਆਂ ਇਹ ਕਹਿ ਦਿੰਦਾ ਕਿ MSP ਗਰੰਟੀ ਕਾਨੂੰਨ ਦੇਸ਼ ਨੂੰ ਚਾਹੀਦਾ, ਇਕੱਲੇ ਇਕੱਲੇ ਕਿਸਾਨ ਨੂੰ ਚਾਹੀਦਾ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਸਾਡੇ ਕਿਸਾਨਾਂ ਨੂੰ ਚਾਹੀਦੀ ਹੈ, ਔਰ ਸੱਤ ਲੱਖ ਕਿਸਾਨ ਜਦੋਂ ਖੁਦਕੁਸ਼ੀ ਕਰਕੇ ਮਰ ਗਿਆ ਹੋਵੇ, ਕਿਸਾਨਾਂ ਦੀ ਕਰਜ਼ਾ ਮਾਫੀ ਚਾਹੀਦੀ ਹੈ। ਅੱਜ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ ਲੈਂਡ ਪੂਲਿੰਗ ਦੀ ਜਾਂ ਲੈਂਡ ਐਕੁਜੀਸ਼ਨ ਦੀ, ਜਿਹੜਾ ਦੋ ਹਜ਼ਾਰ ਤੇਰਾਂ 'ਚ ਲੜ ਕੇ ਲੋਕਾਂ ਨੇ ਲੈਂਡ ਐਕੁਜੀਸ਼ਨ ਐਕਟ ਬਣਵਾਇਆ ਸੀ, ਉਹਦੀ ਮੁੜ ਬਹਾਲੀ ਲਈ ਅਸੀਂ ਲੜ ਰਹੇ ਹਾਂ। ਔਰ ਖੁੱਲ੍ਹਾ ਸੱਦਾ ਫੇਰ ਆ ਸਾਰਿਆਂ ਨੂੰ, ਆਓ ਜਿਨ੍ਹਾਂ ਦਾ ਇਹਦੇ ਤੇ ਲੜਨ ਨੂੰ ਜੀ ਕਰਦਾ ਆਪਾਂ ਇਕੱਠੇ ਹੋ ਕੇ ਲੜੀਏ।
ਡੱਲੇਵਾਲ ਸਾਹਿਬ, ਤੁਸੀਂ ਪ੍ਰੈਸ ਦੇ ਮਾਧਿਅਮ ਤੋਂ ਇਹ ਗੱਲ ਕਹਿ ਰਹੇ ਹੋ ਕਿ ਸਾਰੇ ਇਕੱਠੇ ਹੋ, ਪਰ ਤੁਹਾਨੂੰ ਲੱਗਦਾ ਨਹੀਂ ਸੀ ਕਿ ਆਪਾਂ ਪਹਿਲਾਂ ਮੀਟਿੰਗ ਕਰ ਲੈਂਦੇ, ਇਹ ਡਿਸਾਈਡ ਕਰ ਲੈਂਦੇ ਸਾਰੇ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ? ਤੁਸੀਂ ਸਾਡੇ ਮਾਧਿਅਮ ਤੋਂ ਕਹਿ ਰਹੇ ਹੋ ਕਿ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ, ਤੁਹਾਨੂੰ ਲੱਗਦਾ ਨਹੀਂ ਕਿ ਅਜੇ ਇਕੱਠੇ ਹੋਵਾਂਗੇ?
ਨਹੀਂ ਨਹੀਂ, ਐਸੀ ਨਹੀਂ ਗੱਲ ਹੈ। ਸਾਨੂੰ ਮੈਨੂੰ ਇਹ ਲੱਗਦਾ ਸਾਨੂੰ ਇਕੱਠੇ ਕਰਨ ਦਾ ਮਾਧਿਅਮ ਹੀ ਤੁਸੀਂ ਹੁੰਨੇ ਆ, ਸਾਨੂੰ ਇਕੱਠੇ ਕਰਨ ਦਾ ਮਾਧਿਅਮ ਵੀ ਤੁਸੀਂ ਹੁੰਨੇ ਆ। ਤੇ ਕਦੇ ਕਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਦੇ ਕਦੇ ਸਾਡਾ ਕਲੇਸ਼ ਪਾਉਣ ਦਾ ਮਾਧਿਅਮ ਵੀ
ਚਲੋ ਇੱਕ ਚੀਜ਼ ਦੱਸ ਦਿਓ,
ਫੀਲ ਨਾ ਕਰੋ। ਹਾਂ,
ਡੱਲੇਵਾਲ ਸਾਹਿਬ, ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ।
ਸਮਰਾਲੇ ਸਮਰਾਲੇ ਚੌਵੀ ਤਰੀਕ ਨੂੰ ਸਰ ਮਹਾਪੰਚਾਇਤ ਕਰਨ ਜਾ ਰਹੇ ਨੇ, ਉਸ ਦੇ ਵਿੱਚ ਤੁਸੀਂ ਜਾਓਗੇ, ਤੁਹਾਡੀ ਜਥੇਬੰਦੀ ਜਾਊਗੀ ਐਸਕੇਐਮ ਸਮਰਾਲੇ?
ਕਿੱਥੇ ਕਿੱਥੇ ਕਿੱਥੇ? ਬਰਨਾਲਾ, ਸਮਰਾਲੇ ਕਿਉਂ ਨਹੀਂ ਜਾਵਾਂਗੇ? ਤੁਹਾਨੂੰ ਦਿਸ ਜਾਣਗੇ ਝੰਡੇ ਉੱਤੇ। ਹੋਰ ਦੱਸੋ।
ਡੱਲੇਵਾਲ ਸਾਹਿਬ, ਮੁੱਖ ਮੰਤਰੀ ਇਹ ਗੱਲ ਕਹਿ ਰਹੇ ਨੇ ਕਿ ਜਿਹੜਾ ਕਾਨੂੰਨ ਆ, ਇਹ ਲੈਂਡ ਐਕੁਜੀਸ਼ਨ ਦਾ ਨਹੀਂ ਹੈਗਾ, ਲੈਂਡ ਪੂਲਿੰਗ ਦਾ। ਉਹ ਇਹ ਗੱਲ ਕਹਿ ਰਹੇ ਨੇ ਵੀ ਕਿਸਾਨ ਦੀ ਮਰਜ਼ੀ ਆ, ਭਾਵੇਂ ਲੈਂਡ ਦਵੇ ਭਾਵੇਂ ਨਾ ਦਵੇ। ਤੁਹਾਨੂੰ ਇਸ ਗੱਲ ਤੇ ਕੋਈ ਸ਼ੱਕ ਹੈ?
ਹਾਂ, ਦੇਖੋ, ਲੈਂਡ ਐਕੁਜੀਸ਼ਨ ਜੇ ਹੋ ਜਾਂਦੀ ਤਾਂ ਸਾਨੂੰ ਦੋ ਪੈਸੇ ਮਿਲ ਜਾਂਦੇ, ਭਾਵੇਂ ਥੋੜੇ ਮਿਲਦੇ। ਲੈਂਡ ਪੂਲਿੰਗ ਤਾਂ ਲੈ ਕੇ ਹੀ ਇਹ ਚੀਜ਼ ਆਏ ਨੇ ਕਿ ਤੁਹਾਨੂੰ ਪੈਸਾ ਕੋਈ ਨਹੀਂ ਦੇਣਾ, ਕੱਲੀ ਤੁਹਾਡੀ ਲੈਂਡ ਪੂਲਿੰਗ ਦੇਣੀ ਆ। ਇੱਕ ਕਿੱਲਾ ਸਾਨੂੰ ਦਿਓ, ਤੁਹਾਡਾ ਹੀ ਕਿੱਲਾ, ਉਹਦੇ ਵਿੱਚੋਂ ਤੁਹਾਨੂੰ ਬਾਰਾਂ ਸੌ ਗਜ ਦੇ ਦਿਆਂਗੇ, ਬਾਕੀ ਅਸੀਂ ਰੱਖ ਲਾਂਗੇ। ਆਹ ਯਾਰ ਬਾਂਦਰ ਵੰਡ ਤਾਂ ਕਦੇ ਸੁਣੀਓ ਹੀ ਨਹੀਂ, ਕਦੇ ਸਰਕਾਰਾਂ ਹੀ ਕਰਦੀਆਂ ਹੁੰਦੀਆਂ। ਕੋਈ ਵਪਾਰੀ, ਕੋਈ ਲੁਟੇਰਾ ਬਾਹਰੋਂ ਆ ਕੇ ਤਾਂ ਸਾਡੇ ਨਾਲ ਕਰਜ਼ੇ ਦਾ ਕਰਜ਼ੇ, ਇਹ ਤਾਂ ਸਾਡੀ ਸਰਕਾਰ ਨੇ ਸਾਡੇ ਨਾਲ ਕਰਨਾ ਸ਼ੁਰੂ ਕਰ ਲਿਆ। ਔਰ ਲੈਂਡ ਐਕੁਜੀਸ਼ਨ ਨਾਲੋਂ ਲੈਂਡ ਪੂਲਿੰਗ ਕਈ ਗੁਣੇ ਖਤਰਨਾਕ ਹੈ। ਔਰ ਜਿਹੜੇ ਉਹ ਪਹਿਲਾਂ ਜਿਨ੍ਹਾਂ ਦੀ ਲੈਂਡ ਪੂਲਿੰਗ ਲਈ ਹੈ ਲੋਕਾਂ ਨੇ ਮੋਹਾਲੀ ਦੇ ਅੰਦਰ, ਇਹੋ ਜਿਹੇ ਬੰਦੇ ਫਿਰਦੇ ਨੇ, ਦੋ ਹਜ਼ਾਰ ਗਿਆਰਾਂ ਦੀ ਲੈਂਡ ਪੂਲਿੰਗ ਲਈ ਹੋਈ, ਅੱਜ ਉਹਨਾਂ ਲੋਕਾਂ ਨੂੰ ਹਜੇ ਪਲਾਟ ਨਹੀਂ ਮਿਲੇ। ਬੱਤੀ ਤੇਤੀ ਪਰਸੈਂਟ ਲੋਕ ਨੇ ਜਿਹੜੇ ਉਦੋਂ ਦੇ ਹਜੇ ਰੁਲਦੇ ਫਿਰਦੇ, ਉਹਨਾਂ ਦੇ ਬੱਚਿਆਂ ਦੀਆਂ ਸ਼ਾਦੀਆਂ ਨਹੀਂ ਹੋ ਰਹੀਆਂ, ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ। ਹੋਰ ਕੋਈ ਸਵਾਲ ਕਿਸੇ ਦਾ?